ਇਹ ਇੱਕ ਐਸੀ ਚੀਜ਼ ਹੈ ਜਿਹਨੂੰ ਮਤਲਬ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਕਵਰ ਹੋ ਜਾਂਦੀ। ਸੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਜਿਹੜੇ ਆਪਣੇ ਸਾਡੇ ਸੰਸ਼ਿਆਵਾਂ ਦੀਆਂ ਸ਼ੰਕਾਵਾਂ ਨੇ, ਉਹਨਾਂ ਨੂੰ ਦੂਰ ਕਰੋ। ਆ ਤੁਹਾਨੂੰ ਮਿਲਾਉਂਦੇ ਆ। ਇਹ ਇਹਨਾਂ ਨੇ
ਰਾਣੀ ਆ ਜਾਓ ਤੁਸੀਂ।
ਸ਼ੁਭਮ ਸੈਂਟਰ ਤੇ ਲੈ ਬੇਟਾ।
ਉਹ ਤੁਸੀਂ ਤਾਂ ਇੱਧਰ ਆ ਜਾਓ ਸਰਦਾਰ ਜੀ, ਨਵੇਂ ਨਵੇਂ ਸਰਦਾਰ ਜੀ।
ਪ੍ਰਧਾਨ ਆ ਯਾਰ ਇਧਰ, ਲਾਡੀ ਇੰਦੇ ਲਾਡੀ।
ਆਓ ਇਧਰ ਆਓ ਬਾਲੂ ਭਾਜੀ। ਭਾਜੀ ਆ ਜਾਓ, ਅੱਗੇ ਆ ਜਾਓ। ਨਹੀਂ ਹੋ।
ਆਜੋ ਆਜੋ ਆਓ ਯਾਰ, ਯਾਦ ਕਰ ਰਹੀ ਹੈ।
ਪ੍ਰਮੋਸ਼ਨਲ ਗਿਫਟ ਕੀ ਦਿੱਤੇ ਹਨ, ਘੜੀਆਂ ਕਿ ਰਿਫਰੈਸ਼ਮੈਂਟ ਆਏ ਹੈ? ਕਿੰਨੀ ਵਾਰੀ ਦੇ ਰਹੇ ਭਾਜੀ ਬਲੱਡ ਸਰ? ਕਿੰਨੀ ਵਾਰੀ? ਸੈਕਿੰਡ ਵਾਰੀ। ਵੈਰੀ ਗੁੱਡ ਜੀ ਭਾਜੀ। ਫਸਟ ਟਾਈਮ। ਕੀ ਨਾਮ ਹੈ ਤੁਹਾਡਾ? ਰਣਜੀਤ ਸਿੰਘ। ਵੀਡੀਓ ਬਣਾਇਓ ਭਾਜੀ। ਵਾਈਟ।
ਸਾਰਿਆਂ ਨੂੰ ਫਲ ਦੇ ਰਿਹਾ ਹੈ ਤੇ ਸਾਰੀ ਟੀਮ ਇਹਦੇ ਵਿੱਚ ਮਿਹਨਤ ਕਰ ਰਹੀ ਹੈ। ਤੇ ਅਸੀਂ ਬਹੁਤ ਮਿਸ ਕਰਦੇ ਹਾਂ, ਹਮੇਸ਼ਾ ਹੀ ਮਿਸ ਕਰਦੇ ਜਦੋਂ ਦੇ ਉਹ ਯੂ ਐਸ ਏ ਚਲ ਗਏ ਨੇ, ਬਟ ਉਹਨਾਂ ਦੇ ਹੌਸਲੇ ਪਲੱਸ ਉਹਨਾਂ ਦੇ ਪਿਆਰ ਦੇ ਨਾਲ।
ਜਿਹੜੀਆਂ ਉਹ ਲੋਕ ਦੇ ਰਹੇ ਆ, ਸਾਡੇ ਇਸ ਵੀਰ ਖੂਨਦਾਨ ਕਰ ਰਹੇ ਆ, ਬਹੁਤ ਬਹੁਤ ਧੰਨਵਾਦ। ਮੈਂ ਹਰੇਕ ਸਾਲ ਹੀ ਇੱਥੇ ਆਉਣ ਦਾ ਮੌਕਾ ਮਿਲਦਾ ਆ, ਬਹੁਤ ਬਲੱਡ ਕੈਂਪਾਂ 'ਚ ਅਸੀਂ ਜਾਂਦੇ ਵੀ ਆ। ਹੁਣ ਵੀ ਜਾਣਾ, ਰਧਾਵੀ ਮਸੰਦੀ ਸਾਡੇ ਵੀਰ ਨੇ ਰੱਖਿਆ ਹੋਇਆ। ਤੇ ਜਦੋਂ ਹਰੇਕ ਵਾਰ ਆਈਦਾ, ਇੱਥੇ ਅਲੱਗ ਹੀ ਇੱਕ ਚਾਅ ਦੇਖਣ ਨੂੰ ਮਿਲਦਾ ਆ ਸਾਡੀ ਟੀਮ ਦੇ ਜਿਹੜੇ ਟੀਮ ਦੇ ਮੈਂਬਰਾਂ 'ਚ ਵੀ ਉਹ ਕਿਵੇਂ ਲੱਗੇ ਹੋਏ ਆ, ਕਿਉਂਕਿ ਜਿਹੜੇ ਇਹ ਕੰਮ ਆ, ਇਹ ਜਿਹੜੀ ਸੇਵਾ ਆ, ਇਹ ਬਿਲਕੁਲ ਜਨੂਨ ਨਾਲ ਹੁੰਦੀ ਆ ਜੇ।
ਮੇਰੇ ਵੀਰ ਵੀ ਹਾਜ਼ਰੀ ਦਾ, ਖਾਸ ਕਰਕੇ ਜਿਹੜੇ ਡੋਨਰ ਆਏ ਆ, ਉਹਨਾਂ ਨੂੰ ਅਸੀਂ ਖਾਸ ਕਰਕੇ ਸਾਡਾ ਸਿਰ ਝੁਕਦਾ ਔਰ ਵਿਸ਼ੇਸ਼ ਸਹਿਯੋਗ ਇਹਨਾਂ ਵੀਰਾਂ ਦਾ, ਜਿਹੜੀਆਂ ਇਹ ਬਲੱਡ ਬੈਂਕਸ ਆਈਆਂ ਆ। ਗਾਹੇ ਵਗਾਹੇ ਅਸੀਂ ਬਹੁਤ ਸਾਰੇ ਜਿਹੜੇ ਖੂਨਦਾਨ ਕੈਂਪ ਆ, ਅਸੀਂ ਉਹਨਾਂ ਦੇ ਇਕੱਤਰ ਹੁੰਨੇ ਆ। ਮੇਰੇ ਵੀਰ ਮਨਜੋਤ ਸਿੰਘ ਨੇ ਮੇਰਾ ਖਿਆਲ ਕੋਈ ਗੱਲ ਇਦਾਂ ਦੀ ਨਹੀਂ ਜਿਹਦੇ ਬਾਰੇ ਕੋਈ ਚਾਨਣਾ ਨਹੀਂ ਪਾਇਆ, ਖਾਸ ਕਰਕੇ ਜਦੋਂ ਅਸੀਂ ਰਾਤ
ਸ਼ੁਰੂ ਤੋਂ ਜੋ ਕਿ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਅਸੀਂ ਉਹਨਾਂ ਦਾ ਜੀ ਆਇਆਂ ਕਹਿੰਦੇ ਆ ਬਲੱਡ ਡੋਨਰ ਸੁਸਾਇਟੀ ਦਸੂਹਾ ਵੱਲੋਂ।
ਮੰਚ ਤੇ ਬਿਰਾਜਮਾਨ ਗੱਗੀ ਭਾਜੀ ਜੀ, ਨਾਲ ਹੋਰ ਵੀ ਆਈਆਂ ਸ਼ਖਸੀਸ਼ਾਂ ਸ਼ਖਸੀਅਤਾਂ ਅਤੇ ਸਾਡੇ ਜਿਹੜੇ ਡੋਨਰ ਸੁਸਾਇਟੀ ਦੇ ਮੈਂਬਰਸ, ਪ੍ਰਧਾਨ ਔਰ ਸਾਡੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਆ ਦਾਨ ਕਰਨ ਆਏ ਆ, ਜਿਹੜੇ ਦਾਨਵੀਰ ਬਲੱਡ ਰਕਤਦਾਨ ਕਰਨ ਆਏ ਆ ਦਾਨਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਲੱਡ ਸੁਸਾਇਟੀ ਮਨੀਸ਼ ਜੀ ਦੀ ਬੜੀ ਵੱਡੀ ਦੇਣ ਹੈ। ਉਹ ਅੱਜ ਕੱਲ੍ਹ ਅਮਰੀਕਾ ਚਲੇ ਗਏ ਆ। ਉਸ ਤੋਂ ਬਾਅਦ ਬਬਲੂ ਭਾਜੀ, ਬਿੰਦਰ ਜੀ, ਇਹਨਾਂ ਨੇ ਕਮਾਨ ਸੰਭਾਲੀ ਆ, ਕਿਉਂਕਿ ਜਦੋਂ ਵੀ ਕਦੀ ਲੋੜ ਪੈਂਦੀ ਆ ਬਲੱਡ ਦੀ ਤੇ ਇਹਨਾਂ ਨੂੰ ਇੱਕ ਕਾਲ ਕਰੀਦੀ ਆ, ਇਹ ਉਸੇ ਵੇਲੇ ਹੀ ਤਿਆਰ ਹੋ ਜਾਂਦੇ ਆ ਕਿ ਭਾਜੀ ਦੱਸੋ ਕਿੱਥੇ ਪਹੁੰਚਣਾ, ਕਿੱਥੇ ਦੇਣਾ ਬਲੱਡ, ਤੇ ਉਸ ਲਈ ਹੀ ਤਿਆਰ ਹੋ ਜਾਂਦੇ ਆ। ਤੋ ਬਲੱਡ ਦੀ ਲੋੜ ਤਾਂ ਬਹੁਤ ਪੈਂਦੀ ਆ। ਕਈ ਵਾਰ ਐਕਸੀਡੈਂਟ ਹੋ ਜਾਂਦਾ ਵਾ ਅਚਾਨਕ, ਉਸ ਵੇਲੇ ਲੋੜ ਪੈ ਜਾਂਦੀ ਆ ਬਲੱਡ ਦੀ। ਇਸ ਕਰਕੇ ਬਲੱਡ ਜਿਹੜਾ ਸਾਡਾ ਇੱਥੇ ਆਪਣੇ ਸਿਵਲ ਹਸਪੀਟਲ ਵੀ ਤਕਰੀਬਨ ਅਵੇਲੇਬਲ ਹੀ ਹੁੰਦਾ ਵਾ।
पंजाबी पंजाबी। जी, मैं दात्री ऑर्गेनाइजेशन से अमित कुमार शर्मा और आज हम यहाँ ब्लड डोनेशन कैंप में पहुँचे हैं। जितने भी यहाँ रक्तदाता है, मेरी सभी से रिक्वेस्ट है कि कृपया दात्री के अंदर अपने आप को ज़रूर रजिस्टर करें। दात्री दो हज़ार नौ से ब्लड स्टेम सेल्स के ऊपर काम कर रही है। I C M R Indian Council Medical Research दो हज़ार बीस की रिपोर्ट कहती है कि इंडिया के अंदर डेढ़ लाख से ज़्यादा ऐसे युवा हैं जिनकी बीस साल से पहले मृत्यु हो जाती है। हमने कैंसर सुना है, थैलेसीमिया, ल्यूकीमिया, अनीमिया, ऐसी hundred types of blood disease सुनी है जिनकी वजह से पाँच पाँच छः छः साल के बच्चे, सात साल के बच्चे, हम लगातार थैलेसीमिया के पेशेंट्स को देखते हैं कि उनको लगातार ब्लड की ज़रूरत रहती है। उस चीज़ को अगर कोई क्योर कर सकता है तो ब्लड स्टेम सेल्स हम डोनेट करके किसी की ज़िंदगी बचा सकते हैं। ब्लड स्टेम सेल्स बहुत ही इजी प्रोसेस है, बस थोड़ा सा ये है कि इसकी जो प्रोबेबिलिटी है वो एक लाख लोगों पे एक बंदे की मैच होने की है। फैमिली के अंदर पच्चीस परसेंट है, आउट ऑफ फैमिली चांस बहुत कम है। एक लाख लोगों के ऊपर एक का हम एंटीजन्स मैच होता है कहीं जाके, आ, वो भी टेन बाई टेन जब एंटीजन्स होते हैं तब हम जाके अपनी स्टेम सेल किसी को डोनेट कर सकते हैं। और बहुत सारे थैलेसीमिया के, अनीमिया के, ल्यूकीमिया के पेशेंट्स हैं जो हमारा इंतज़ार कर रहे हैं कि हमारा कहीं से स्टेम सेल्स मैच हो जाए और कोई आ, हमें स्टेम सेल डोनेट करके हमारी भी ज़िंदगी बचा पाए। दात्री दो हज़ार नौ से पाँच लाख सैंतालीस हज़ार लोगों को रजिस्टर कर चुकी है, पर आउट ऑफ देम अभी तक सिर्फ तेरह सौ नौ लोगों का मैच हुआ है। तो हम देख सकते हैं कि कितना बड़ा आंकड़ा और कितना कम मैच। तो सभी से, जितने रक्तदाता आ रहे हैं, मेरी सभी से गुजारिश है, हाथ जोड़कर अपील है कि दात्री के अंदर as a blood stem cell donor अपने आप को ज़रूर रजिस्टर करें। और खुशी की बात यह कि यहाँ से हमें एक डोनर मिले थे, जो यहाँ की सोसाइटी है वहाँ से परविंदर सिंह जी, जिन्होंने ब्लड डोने अपनी स्टेम सेल डोनेट करके, वो रेगुलर ब्लड डोनर भी हैं, उन्होंने स्टेम सेल डोनेट करके किसी की ज़िंदगी बचाई थी। तो परविंदर सिंह जी, हर कोई बने, हर कोई साथी किसी की ज़िंदगी बचाने के लिए आगे आए। धन्यवाद, जय हिंद।
ਪੂਰਾ ਸਾਥ ਦਿੰਦੇ ਨੇ ਤੇ ਇਸ ਵਾਰ ਵੀ ਪੂਰੇ ਟਾਈਮ ਸਿਰ ਆਏ ਨੇ। ਦੇ ਯੂਥ ਆਈਕਨ ਨੇ, ਸਾਡੇ ਦਰਮਿਆਨ ਪਹੁੰਚ ਚੁੱਕੇ ਆ। Blood donor society Dasuya welcome ਕਰਦੀ ਹੈ ਭਾਜੀ ਦਾ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਜੋ ਕਿ ਸਾਡੇ ਦਰਮਿਆਨ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ।
ਸਾਰਿਆਂ ਦਾ ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ। ਸਾਡੇ ਵਿੱਚ ਬੰਟੀ ਜੀ ਖੋਸਲਾ ਜੀ, ਓਨਰ ਵਿਰਾਟ ਕਿੰਗ ਹੋਟਲ। ਅੱਜ ਦਾ ਜਿਹੜਾ ਕੈਂਪ ਹੈ, ਇੱਕ ਸੌ ਤਰਤਾਲੀਵਾਂ ਕੈਂਪ, ਇਹ ਕੇ ਡੀ ਖੋਸਲਾ ਅੰਕਲ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ। ਉਹ ਵੀ ਸਾਡੇ ਬਹੁਤ ਜ਼ਿਆਦਾ ਸਹਿਯੋਗੀ ਸਨ, ਸਾਡੀ ਸੁਸਾਇਟੀ ਨੂੰ ਬਹੁਤ ਜ਼ਿਆਦਾ ਸਹਿਯੋਗ ਸ਼ੁਰੂ ਤੋਂ ਕਰਦੇ ਰਹੇ ਨੇ।
ਅੱਜ ਦਾ ਇੱਕ ਸੌ ਤਰਤਾਲੀਵਾਂ ਕੈਂਪ ਉਹਨਾਂ ਦੇ ਨਾਮ, ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ ਹੈ।
ਦੁਬਾਰਾ ਸਾਰੀ ਸੰਸਥਾ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਅ, ਕੋਈ ਵੀ ਸ਼ਬਦ ਨਹੀਂ ਮੇਰੇ ਕੋਲ ਜਿਨ੍ਹਾਂ ਦਾ ਇਹਨਾਂ ਨਾਲ thanks ਕਰੀਏ, ਕਿਉਂਕਿ ਜਿਹੜੀ ਇਹ ਸੇਵਾ ਕਰ ਰਹੇ ਆ, ਇਹ ਬਹੁਤ ਵੱਡੀ ਸੇਵਾ ਹੈ, ਕਿਸੇ ਦੀ ਜਾਨ ਬਚਾਉਣਾ, ਔਰ ਬਿਲਕੁਲ ਆਪਣੇ ਖਰਚੇ ਦੇ ਉੱਤੇ ਜਾ ਕੇ ਲੋਕਾਂ ਨੂੰ ਡੋਨੇਟ ਕਰਦੇ ਆ ਬਲੱਡ, ਔਰ ਬਹੁਤ ਵੱਡੀ ਗੱਲ ਹੈ, ਕਿਉਂਕਿ ਖੂਨਦਾਨ ਦੇਣ ਲੱਗਿਆ ਕਈ ਵਾਰੀ ਬੰਦਾ ਝੱਕ ਜਾਂਦਾ ਆ, ਪਰ ਇਹ ਸੁਸਾਇਟੀ ਦੇ ਹਰੇਕ ਮੈਂਬਰ ਨੇ ਬੜਾ ਦਿਲ ਖੋਲ ਕੇ ਖੂਨਦਾਨ ਕਿਸੇ ਲੋੜਵੰਦ ਪਰਿਵਾਰ ਨੂੰ ਕੀਤਾ ਹੈ।
ਕਿੱਦਾਂ ਇੱਥੇ ਕਰਾ ਲਾ ਐਂਟਰੀ ਤੂੰ, ਕੱਢਣ ਨੂੰ ਕੀ ਹੈ, ਇੱਥੇ ਕਰਾ ਐਂਟਰੀ, ਕੱਢ ਦੇ।
ਭਾਜੀ ਤਾਂ ਸਿਰਫ ਦੋ ਮਿੰਟ ਲੈਣੇ ਆ, ਦੋ ਮਿੰਟ ਆਪਣੇ ਸਾਂਝੇ ਕਰੋ ਸਾਡੇ ਨਾਲ। ਤੁਹਾਡੀਆਂ ਵਿਸ਼ਿਜ਼ ਤੇ ਹਮੇਸ਼ਾ ਨਾਲ ਨੇ, ਜਿਹੜਾ ਤੁਸੀਂ ਇੰਨਾ ਆਪਣਾ ਟਾਈਮ ਕੱਢ ਕੇ ਆਏ ਹੋ ਬਲੱਡ ਡੋਨੇਟ ਕਰਨ।
ਵਾਹਿਗੁਰੂ ਜੀ ਟੀਮ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਅਤੇ ਆਪਣੇ ਸਮੁੱਚੇ ਪਰਿਵਾਰ ਵੱਲੋਂ ਮੁਬਾਰਕਬਾਦ ਦੇਣਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਹ ਸੁਸਾਇਟੀ ਐਵੇਂ ਚੜ੍ਹਦੀ ਕਲਾ ਦੇ ਵਿੱਚ ਕੰਮ ਕਰਦੀ ਰਹੇ, ਮਨੁੱਖਤਾ ਦੀ ਐਵੇਂ ਸੇਵਾ ਕਰਦੀ ਰਹੇ। ਅੱਗੇ ਤੋਂ ਵੀ ਜਿੱਥੇ ਇਹ ਸੁਸਾਇਟੀ ਸੇਵਾ ਲਗਾਏਗੀ, ਅਸੀਂ ਹਰ